ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ jhuddutv ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਕਿਤਾਬਾਂ ਦਿਖਾਵਾਂਗੇ, ਜਿਨ੍ਹਾਂ ਵਿੱਚੋਂ ਪਹਿਲੇ ਨੰਬਰ ਤੇ ਹੈਗੀ ਹੈ ਜੀ ਅੰਦੋਲਨ। ਇਹ ਦੋਸਤੋ ਇੱਕ ਮਰਾਠੀ ਨਾਵਲ ਹੈ। ਤੇ ਇਸ ਤੋਂ ਬਾਅਦ ਹਿੰਦ ਪਾਕ ਬਾਰਡਰਨਾਮਾ, ਨਿਰਮਲ ਨਿੰਮਾ ਲੰਗਾਹ। ਤੇ ਇਸ ਤੋਂ ਬਾਅਦ ਅਗਲਾ ਨਾਵਲ ਹੈਗਾ ਜੀ ਬੁੱਢਾ ਜੋ ਪਿਆਰ ਕਹਾਣੀਆਂ ਪੜ੍ਹਦਾ। ਸੋ ਦੋਸਤੋ, ਜੇ ਤਾਂ ਤੁਸੀਂ ਸਿਰਫ ਕਿਤਾਬਾਂ ਦੇ ਨਾਮ ਦੇਖਣੇ ਸੀ ਤਾਂ ਫਿਰ ਤੁਸੀਂ ਜਾ ਸਕਦੇ ਹੋ ਜੀ, ਜੇ ਪੂਰੀ ਗੱਲਬਾਤ ਸੁਣਨੀ ਹੈ ਕਿਤਾਬਾਂ ਬਾਰੇ ਤਾਂ ਫਿਰ ਤੁਸੀਂ ਵੀਡੀਓ ਪੂਰੀ ਦੇਖਿਓ। ਪਹਿਲੇ ਨੰਬਰ ਤੇ ਹੈਗੀ ਹੈ ਜੀ ਅੰਦੋਲਨ। ਇਹ ਦੋਸਤੋ ਇੱਕ ਮਰਾਠੀ ਨਾਵਲ ਆ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ। ਲਕਸ਼ਮਣ ਗਾਇਕਵਾੜ ਇਹਦੇ ਮੂਲ ਲੇਖਕ ਦਾ ਨਾਮ ਆ। ਤੇ ਪਹਿਲੇ ਨੰਬਰ ਤੇ ਇਸ ਨਾਵਲ ਦੇ ਹੋਣ ਦਾ ਮਤਲਬ ਇਹ ਨਹੀਂ ਹੈਗਾ ਵੀ ਇਹ ਸਭ ਤੋਂ ਵਧੀਆ ਨਾਵਲ ਆ, ਇਹਦਾ ਮਤਲਬ ਇਹ ਆ ਵੀ ਇਹ ਸਭ ਤੋਂ ਪਹਿਲਾਂ ਪੜ੍ਹਿਆ ਸੀਗਾ ਮੈਂ। ਤੇ ਅਨੁਵਾਦ ਇਹਦਾ ਕੀਤਾ ਜੀ ਬੂਟਾ ਸਿੰਘ ਚੌਹਾਨ ਜੀ ਨੇ। ਤੇ ਨਾਵਲ ਦੀ ਕਹਾਣੀ ਜਿਹੜੀ ਆ ਸ਼ੁਰੂ ਹੁੰਦੀ ਆ ਅਮਰਾਵਤੀ ਸ਼ਹਿਰ ਤੋਂ, ਮਹਾਰਾਸ਼ਟਰ ਦਾ ਇੱਕ ਅਮਰਾਵਤੀ ਸ਼ਹਿਰ, ਜਿੱਥੋਂ ਇਸ ਨਾਵਲ ਦੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ। ਇੱਕ ਪਰਿਵਾਰ ਦੀ ਕਹਾਣੀ ਆ ਤੇ ਫਿਰ ਉਹ ਪਰਿਵਾਰ ਦੇ ਵਿੱਚ ਆਪਸ ਦੇ ਵਿੱਚ ਕੁਛ ਲੜਾਈ ਝਗੜੇ ਹੋ ਜਾਂਦੇ ਨੇ ਤੇ ਫਿਰ ਕਹਾਣੀ ਅੱਗੇ ਵੱਧਦੀ ਆ। ਉਸ ਪਰਿਵਾਰ ਦਾ ਹੀ ਇੱਕ ਮਤਲਬ ਇਨਸਾਨ ਨਿਕਲ ਕੇ ਅੱਗੇ ਇਸ ਕਹਾਣੀ ਦਾ ਮੁੱਖ ਨਾਇਕ ਬਣਦਾ, ਜੇ ਮਤਲਬ ਇਸ ਕਹਾਣੀ ਦਾ ਹੀਰੋ ਕਹਿ ਸਕਦੇ ਹੋ ਤੁਸੀਂ, ਪਰ ਉਹ ਹੀਰੋ ਵਾਲਾ ਕੰਮ ਕੋਈ ਨਹੀਂ ਕਰਦਾ, ਕੰਮ ਸਾਰੇ ਵਿਲਨ ਵਾਲਾ ਹੀ ਕਰਦਾ ਉਹ। ਅਤੇ ਕਾਫੀ ਚੀਜ਼ਾਂ ਇਹਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ, ਬੜਾ ਕੁਛ ਮਤਲਬ ਤੁਹਾਨੂੰ ਜਾਣਨ ਨੂੰ ਮਿਲੂਗਾ ਵੀ ਕਿੱਦਾਂ ਚੀਜ਼ਾਂ ਕੰਮ ਕਰਦੀਆਂ ਨੇ, ਖਾਸ ਕਰਕੇ ਆਪਣੇ ਦੇਸ਼ ਦੇ ਵਿੱਚ, ਇਕੱਲੀ ਮਹਾਰਾਸ਼ਟਰ ਸਟੇਟ ਦੇ ਵਿੱਚ ਨਹੀਂ, ਸਾਰੀਆਂ ਸਟੇਟਾਂ ਦੇ ਵਿੱਚ ਵੀ। ਅਤੇ ਇਸ ਨਾਵਲ ਨੂੰ ਜੇ ਮੈਂ ਇੱਕ ਲਾਈਨ ਦੇ ਵਿੱਚ ਸਮ ਅਪ ਕਰਕੇ ਤੁਹਾਨੂੰ ਦੱਸਣਾ ਹੋਵੇ ਤਾਂ ਇਹਦੇ ਪਿੱਛੇ ਮਤਲਬ ਇਹਦੀ ਸਮਰੀ ਜਿਹੀ ਲਿਖੀ ਹੋਈ ਆ ਵੀ ਇਹ ਨਾਵਲ ਕਾਹਦੇ ਬਾਰੇ ਆ। ਇਹਦੀ ਇੱਕ ਲਾਈਨ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ, ਤੁਹਾਨੂੰ ਨਾਵਲ ਬਾਰੇ ਸਾਰਾ ਕੁਝ ਪਤਾ ਲੱਗ ਜੂਗਾ। ਸੋ ਇੱਥੇ ਲਿਖਿਆ ਜੀ, ਇਹ ਨਾਵਲ ਰਾਜਨੀਤਿਕ ਥੋਥ ਬਾਰੇ ਹੈ, ਜਿਸ ਰਾਹੀਂ ਰਾਜਨੀਤੀ ਵਿੱਚ ਆਈ ਗਿਰਾਵਟ ਦੀਆਂ ਸਮੂਹ ਪਰਤਾਂ ਨੂੰ ਵੇਖਿਆ ਜਾ ਸਕਦਾ ਹੈ। ਇੱਕ ਵਾਰ ਫੇਰ ਦੁਹਰਾ ਦਿੰਦਾ, ਇਹ ਨਾਵਲ ਰਾਜਨੀਤਿਕ ਥੋਥ ਬਾਰੇ ਹੈ, ਜਿਸ ਰਾਹੀਂ ਰਾਜਨੀਤੀ 'ਚ ਆਈ ਗਿਰਾਵਟ ਦੀਆਂ ਸਮੂਹ ਪਰਤਾਂ ਨੂੰ ਵੇਖਿਆ ਜਾ ਸਕਦਾ ਹੈ। ਸੋ ਬਾਕੀ ਤੁਸੀਂ ਹੁਣ ਆਪ ਸਮਝਦਾਰ ਹੋ ਤੇ ਨਾਵਲ ਨੂੰ ਜ਼ਰੂਰ ਪੜ੍ਹਿਓ, ਇਹ ਨਾਵਲ ਕਾਫੀ ਚੰਗਾ ਵਾ, ਕਾਫੀ ਕੁਛ ਤੁਹਾਨੂੰ ਅੱਖ ਸਾਹਮਣੇ ਆਊਗਾ ਵੀ ਕਿਸ ਤਰ੍ਹਾਂ ਮਤਲਬ ਆਪਾਂ ਨੂੰ ਜੋ ਦਿਖਾਇਆ ਜਾਂਦਾ ਕਈ ਵਾਰ ਉਹ ਸੱਚ ਨਹੀਂ ਹੁੰਦਾ। ਸੋ ਜ਼ਰੂਰ ਪੜ੍ਹਿਓ ਦੋਸਤੋ ਇਹ ਨਾਵਲ ਲਕਸ਼ਮਣ ਗਾਇਕਵਾੜ ਜੀ ਦਾ ਅੰਦੋਲਨ, ਤੇ ਅਨੁਵਾਦ ਇਹਦਾ ਕੀਤਾ ਜੀ ਬੂਟਾ ਸਿੰਘ ਚੌਹਾਨ ਜੀ ਨੇ। ਸੋ ਨੰਬਰ 2 ਤੇ ਜਿਹੜੀ ਕਿਤਾਬ ਆ ਜੀ, ਇਹਦਾ ਨਾਮ ਹੈਗਾ ਹਿੰਦ ਪਾਕ ਬਾਰਡਰਨਾਮਾ। ਇਹ ਦੋਸਤੋ ਇੱਕ ਵੱਡਾ ਨਾਵਲ ਆ, ਨਾਵਲ ਨਹੀਂ ਹੈਗਾ ਅਸਲ ਦੇ ਵਿੱਚ ਇਹ, ਨਾਵਲ ਕਵਾਂ ਇਹਨੂੰ ਕੀ ਕਵਾਂ, ਮਤਲਬ ਇਹ ਇੱਕ ਤਰ੍ਹਾਂ ਦੀ ਮਤਲਬ ਬਾਇਓਗ੍ਰਾਫੀ ਆ। ਜਿਹੜੇ ਲੇਖਕ ਨੇ ਨਿਰਮਲ ਨਿੰਮਾ ਲੰਗਾਹ, ਇਹਨਾਂ ਨੇ ਆਪਣੀ ਜਿਹੜੀ ਜੀਵਨ ਦੀ ਵਿਅਥਾ ਵਾ, ਆਪਣੇ ਜਿਹੜੀ ਜ਼ਿੰਦਗੀ ਦਾ ਕਹਿ ਲਓ ਐਕਸਪੀਰੀਅੰਸ ਆ, ਉਹ ਇਹਦੇ ਵਿੱਚ ਲਿਖਿਆ ਵਾ। ਅਤੇ ਕੋਈ ਸੁਣੀਆਂ ਸੁਣਾਈਆਂ ਗੱਲਾਂ ਨਹੀਂ ਹੈਗੀਆਂ, ਜੋ ਉਹਨਾਂ ਨੇ ਉਹਨਾਂ ਦੇ ਆਪ ਦੇ ਉੱਤੇ ਬੀਤੀ ਆ, ਆਪ ਬੀਤੀ ਸਾਰੀ ਇਸ ਨਾਵਲ ਦੇ ਵਿੱਚ ਲਿਖੀ ਹੋਈ ਆ। ਅਤੇ ਨਾਵਲ ਦੀ ਕਹਾਣੀ ਦੀ ਜਿਹੜੀ ਸ਼ੁਰੂਆਤ ਆ ਇਹ ਦੋਸਤੋ ਹੁੰਦੀ ਆ 1971 ਦੀ ਜੰਗ ਵੇਲੇ। 1971 ਦੀ ਜੰਗ ਤੁਸੀਂ ਸੁਣੀ ਹੋਣੀ ਆ, ਜਿਹਦੇ ਉੱਤੇ ਬਾਰਡਰ ਫਿਲਮ ਬਣੀ ਆ ਸਨੀ ਦਿਓਲ ਦੀ। ਅਤੇ ਉਸ ਜੰਗ ਦੇ ਮਾਹੌਲ ਦੀ, ਉਸ ਜੰਗ ਦੇ ਜ਼ਮਾਨੇ ਦੀ ਕਹਾਣੀ, ਮਤਲਬ ਉਸ ਜੰਗ ਦੇ ਜ਼ਮਾਨੇ ਤੋਂ ਸ਼ੁਰੂ ਹੁੰਦੀ ਹੈ ਇਹ ਕਹਾਣੀ। ਅਤੇ ਜਦੋਂ ਉਹ ਜੰਗ ਚੱਲ ਰਹੀ ਆ ਉਦੋਂ ਜਿਹੜਾ ਲੇਖਕ ਆ 5 ਸਾਲ ਦਾ, ਅਤੇ ਜੰਗ ਤੋਂ ਬਾਅਦ ਮਤਲਬ ਇਹ ਲੇਖਕ ਦਾ ਪਿੰਡ ਹੁੰਦਾ ਬਾਰਡਰ ਦੇ ਨੇੜੇ, ਅਤੇ ਬਾਰਡਰ ਦੇ ਨੇੜੇ ਪੰਜਾਬ ਦੇ ਵਿੱਚ। ਅਤੇ ਜਦੋਂ ਜੰਗ ਖਤਮ ਹੁੰਦੀ ਆ, ਫਿਰ ਲੇਖਕ ਦੇ ਪਿੰਡ ਤੋਂ ਹੋਰ ਆਲੇ ਦੁਆਲੇ ਜਿਹੜੇ ਬਾਰਡਰ ਏਰੀਏ ਦੇ ਪਿੰਡ ਹੁੰਦੇ ਨੇ, ਉਹਨਾਂ ਵਿੱਚੋਂ ਲੋਕ ਜਾਂਦੇ ਨੇ ਹੈ ਨਾ ਦੇਖਣ ਮਾਹੌਲ ਵੀ ਬਾਰਡਰ ਦਾ, ਲੜਾਈ ਤੋਂ ਬਾਅਦ ਕੀ ਮਾਹੌਲ ਆ ਬਾਰਡਰ 'ਤੇ। ਅਤੇ ਲੇਖਕ ਵੀ ਇੱਦਾਂ ਜਾਂਦਾ ਆਪਣੇ ਦੋਸਤਾਂ ਮਿੱਤਰਾਂ ਨਾਲ ਮਿਲ ਕੇ, ਪੰਜਵੀਂ ਕਲਾਸ 'ਚ ਆਉਂਦਾ ਅਤੇ ਘਰਦਿਆਂ ਨੇ ਹਦਾਇਤ ਦਿੱਤੀ ਹੁੰਦੀ ਹੈ ਵੀ ਉੱਥੋਂ ਕੁਛ ਵੀ ਚੱਕ ਕੇ ਨਹੀਂ ਲੈ ਕੇ ਆਉਣਾ, ਵੀ ਉੱਦਾਂ ਦੇਖ ਕੇ ਆਉਣਾ ਦੇਖਿਆ ਉਹ ਹੈ ਨਾ। ਅਤੇ ਜਾਂਦੇ ਆ ਉੱਥੇ ਇੱਕ ਸਕੂਲ ਦੇਖਦੇ ਆ, ਸਕੂਲ ਦੇ ਵਿੱਚ ਇਹਨਾਂ ਨੂੰ ਕੁਛ ਕਿਤਾਬਾਂ ਪਈਆਂ ਦਿਖਦੀਆਂ ਅਤੇ ਲੇਖਕ ਉਹ ਕਿਤਾਬਾਂ ਚੱਕ ਕੇ ਆਪਣੇ ਝੋਲੇ 'ਚ ਪਾ ਲੈਂਦਾ ਵੀ ਚਲੋ ਕਿਤਾਬਾਂ ਦੀ ਕਾਹਦੀ ਲੁੱਟ ਹੁੰਦੀ ਹੈ ਨਾ। ਅਤੇ ਘਰੇ ਜਾ ਕੇ ਫਿਰ ਬੜੀ ਸ਼ਾਬਾਸ਼ੀ ਮਿਲਦੀ ਆ ਵੀ ਹਾਂ ਬਹੁਤ ਵਧੀਆ ਕੰਮ ਕੀਤਾ, ਵੀ ਹਾਂ ਕਿਤਾਬਾਂ ਨਾਲ ਜੁੜ ਕੇ ਰਹਿਣਾ। ਅਤੇ ਦਾਦਾ ਜੀ ਬੜਾ ਹੀ ਮਤਲਬ ਖੁਸ਼ ਹੁੰਦੇ ਨੇ, ਦਾਦਾ ਜੀ ਇਹ ਕਿਤਾਬਾਂ ਦੇ ਸ਼ੌਕੀਨ ਹੁੰਦੇ ਆ ਅਤੇ ਉਹ ਬੜੇ ਖੁਸ਼ ਹੁੰਦੇ ਨੇ ਵੀ ਤੂੰ ਕਿਤਾਬਾਂ ਨਾਲ ਜੁੜ ਕੇ ਰਹੀਂ, ਲੇਖਕ ਨੂੰ ਇਹ ਮਤਲਬ ਇੱਕ ਸਿੱਖਿਆ ਦਿੰਦੇ ਨੇ। ਅਤੇ ਉਸ ਤੋਂ ਬਾਅਦ ਜੀ ਚਲੋ ਕਾਫੀ ਸਮਾਂ ਲੰਘ ਜਾਂਦਾ, ਫਿਰ ਪ੍ਰੈਜ਼ੈਂਟ ਦੇ ਵਿੱਚ, ਮਤਲਬ ਇਸ ਕਹਾਣੀ ਦੇ ਪ੍ਰੈਜ਼ੈਂਟ ਦੇ ਵਿੱਚ ਵੀ ਨਾ ਜਦੋਂ ਲੇਖਕ ਯੂਨੀਵਰਸਿਟੀ ਵਿੱਚ ਪੜ੍ਹ ਰਿਹਾ ਹੁੰਦਾ ਅਤੇ ਕਿਤਾਬਾਂ ਵਿੱਚ ਉਹਨੂੰ ਕਾਫੀ ਰੁਝਾਨ ਹੁੰਦਾ ਅਤੇ ਉਹਦੇ ਇੱਕ ਨਾ ਮਨ ਦੀ ਇੱਕ ਖੁਆਇਸ਼ ਹੁੰਦੀ ਆ, ਜਿਵੇਂ satindersartaaj ਸਾਹਿਬ ਦਾ ਇੱਕ ਗੀਤ ਆ, ਸ਼ਾਇਦ ਤੁਸੀਂ ਸੁਣਿਆ ਹੋਵੇ, ਫਿਲਹਾਲ ਹਵਾਵਾਂ ਰੁਮਕਦੀਆਂ। ਉਹਦੇ ਵਿੱਚ ਇੱਕ ਸ਼ੇਰ ਆ, ਇੱਕ ਪੈਰਾ ਉਹਦੇ ਵਿੱਚ ਆਖਰ ਜਿਹੇ 'ਤੇ ਕਿ ਇੱਕ ਦਿਲੀ ਤਮੰਨਾ ਸ਼ਾਇਰ ਦੀ ਸਰਹੱਦ ਤੋਂ ਪਾਰ ਵੀ ਜਾ ਆਈਏ, ਜੋ ਧਰਤੀ ਹੈ ਫਨਕਾਰਾਂ ਦੀ ਸਰਤਾਜ ਵੇ ਸੀਸ ਝੁਕਾ ਆਈਏ। ਸੋ ਉਸੇ ਤਰ੍ਹਾਂ ਦੀ ਕੁਛ ਮਿਲਦੀ ਜੁਲਦੀ ਫੀਲਿੰਗ ਜਿਹੜੀ ਹੁੰਦੀ ਆ ਆਪਣੇ ਇਸ ਨਾਵਲ ਦੇ ਲੇਖਕ ਦੇ ਮਨ ਵਿੱਚ ਵੀ ਹੁੰਦੀ ਆ, ਵੀ ਉੱਧਰ ਜਾਣ ਦੀ ਇੱਕ ਤਾਂਘ ਹੁੰਦੀ ਆ ਨਾ, ਲਹਿੰਦੇ ਪੰਜਾਬ ਨੂੰ ਦੇਖਣ ਦੀ, ਉੱਧਰਲੇ ਫਨਕਾਰਾਂ ਨੂੰ ਦੇਖਣ ਦੀ, ਮਿਲਣ ਦੀ, ਖਾਸ ਕਰਕੇ ਵੀ ਉੱਧਰਲੇ ਕਲਾਕਾਰਾਂ ਨੂੰ ਮਿਲਣ ਦੀ। ਅਤੇ ਫਿਰ ਐਂ ਹੌਲੀ ਹੌਲੀ ਚਲੋ ਜ਼ਿੰਦਗੀ ਦੇ ਵਿੱਚ ਉਹਨਾਂ ਦਾ ਸਬੱਬ ਬਣਦਾ ਹੈ ਨਾ ਉੱਧਰ ਜਾਣ ਦਾ, ਅਤੇ ਜਾਂਦੇ ਆ ਅਤੇ ਜਾ ਕੇ ਫਿਰ ਫਨਕਾਰਾਂ ਦਾ ਤਾਂ ਪਤਾ ਨਹੀਂ, ਪਰ ਇੱਕ ਮੁਟਿਆਰ ਜ਼ਰੂਰ ਮਿਲ ਜਾਂਦੀ ਹੈ। ਫਿਰ ਬਾਕੀ ਸੁਭਾਵਿਕ ਜਿਹੀਆਂ ਗੱਲਾਂ ਤੁਹਾਨੂੰ ਪਤਾ ਹੀ ਆ ਵੀ ਕੀ ਹੋਇਆ ਹੋਊਗਾ। ਅਤੇ ਉੱਥੋਂ ਫਿਰ ਅਸਲ ਦੇ ਵਿੱਚ ਕਹਾਣੀ ਦੀ ਸ਼ੁਰੂਆਤ ਹੁੰਦੀ ਆ, ਪ੍ਰੇਮ ਕਹਾਣੀ ਦੀ ਸ਼ੁਰੂਆਤ ਹੁੰਦੀ ਆ। ਅਤੇ ਫਿਰ ਉਸ ਦੌਰਾਨ ਲੇਖਕ ਦੇ ਨਾਲ ਕੀ ਕੀ ਹੁੰਦਾ ਉਹ ਸਾਰੀ ਕਹਾਣੀ ਦੇ ਵਿੱਚ, ਵੀ ਕਿੱਥੇ ਕਿੱਥੇ ਕੀ ਕੀ ਮਤਲਬ ਹੁੰਦਾ, ਕੀ ਕੀ ਸਹਿਣਾ ਪੈਂਦਾ, ਅਤੇ ਉਹ ਤੁਹਾਨੂੰ ਬੜਾ ਦਿਲਚਸਪ ਲੱਗੂਗਾ। ਮੈਨੂੰ ਤਾਂ ਪਰਸਨਲੀ ਬਹੁਤ ਜ਼ਿਆਦਾ ਪਸੰਦ ਆਇਆ ਨਾਵਲ। ਮਤਲਬ ਇਹ ਨਾਵਲ ਉਹ ਨੇ ਜਿਨ੍ਹਾਂ ਨੂੰ ਤੁਸੀਂ ਬਾਰ-ਬਾਰ ਪੜ੍ਹ ਸਕਦੇ ਹੋ, ਹੈ ਨਾ, ਮਾਸਟਰਪੀਸ ਹੁੰਦੇ ਨਾ ਕੁਛ, ਉਹ ਨੇ। ਸੋ ਜੇ ਤੁਸੀਂ ਮਤਲਬ ਕਿਤਾਬਾਂ ਦੇ ਸ਼ੌਕੀਨ ਹੋ, ਖਾਸ ਕਰਕੇ ਨਾਵਲਾਂ ਦੇ ਤੁਸੀਂ ਸ਼ੌਕੀਨ ਹੋ, ਮਤਲਬ ਤੁਹਾਨੂੰ ਨਾਵਲ ਪੜ੍ਹਨੇ ਚੰਗੇ ਲੱਗਦੇ, ਤਾਂ ਇਹ ਨਾਵਲ ਮਸਟ ਰੀਡ ਆ। ਮੈਂ ਕਹੂੰਗਾ ਵੀ ਇਹ ਤੁਹਾਡੀ library ਦੇ ਵਿੱਚ, ਤੁਹਾਡੀ ਬੁੱਕ ਸ਼ੈਲਫ ਦੇ ਉੱਤੇ ਇਹ ਨਾਵਲ ਹੋਣਾ ਹੀ ਚਾਹੀਦਾ। ਸੋ ਬਾਕੀ ਭਾਈ ਤੁਸੀਂ, ਮੈਂ ਬਾਹਲਾ ਨਹੀਂ ਮੈਨੂੰ ਇਹਦੇ ਬਾਰੇ ਦੱਸੂੰਗਾ, ਅਤੇ ਤੁਸੀਂ ਬਾਕੀ ਪੜ੍ਹਿਓ ਅਤੇ ਫਿਰ ਦੱਸਿਓ ਕਮੈਂਟਾਂ ਦੇ ਵਿੱਚ, ਜੇ ਪੜ੍ਹਿਆ ਤਾਂ ਵੀ ਦੱਸਿਓ ਵੀ ਕਿਵੇਂ ਲੱਗਿਆ ਤੁਹਾਨੂੰ ਇਹ ਨਾਵਲ ਹਿੰਦ ਪਾਕ ਬਾਰਡਰਨਾਮਾ ਬਾਏ ਨਿਰਮਲ ਨਿੰਮਾ ਲੰਗਾਹ। ਸੋ ਅੱਜ ਦੀ ਵੀਡੀਓ ਦੀ ਆਖਰੀ ਕਿਤਾਬ ਹੈਗੀ ਆ ਦੋਸਤੋ, ਬੁੱਢਾ ਜੋ ਪਿਆਰ ਕਹਾਣੀਆਂ ਪੜ੍ਹਦਾ। ਇਹ ਦੋਸਤੋ ਇੱਕ ਸਪੈਨਿਸ਼ ਨਾਵਲ ਸੀਗਾ, The Old Man Who Read Love Stories, ਅਤੇ ਲੂਇਸ ਸੈਪਲਵੇਦਾ ਇਹਦੇ ਰਾਈਟਰ ਦਾ ਨਾਮ ਆ, ਲੂਇਸ ਸੈਪਲਵੇਦਾ ਸਪੈਨਿਸ਼ ਰਾਈਟਰ ਨੇ। ਮੂਲ ਜਿਹੜੀ ਕਿਤਾਬ ਆ, ਇਹ ਮੂਲ ਜਿਹੜਾ ਨਾਵਲ ਆ, ਇਹ ਆਪਣੀ ਸਪੈਨਿਸ਼ ਦੇ ਵਿੱਚ ਆ। ਉਸ ਤੋਂ ਬਾਅਦ ਫਿਰ ਸ਼ਾਇਦ ਇੰਗਲਿਸ਼ 'ਚ ਟਰਾਂਸਲੇਟ ਹੋਇਆ ਅਤੇ ਫਿਰ ਇੰਗਲਿਸ਼ ਤੋਂ ਸ਼ਾਇਦ ਇਹ ਪੰਜਾਬੀ ਦੇ ਵਿੱਚ ਅਨੁਵਾਦ ਕੀਤਾ ਅਫਜ਼ਲ ਅਹਿਸਨ ਰੰਧਾਵਾ ਜੀ ਨੇ। ਅਤੇ ਬੜਾ ਛੋਟਾ ਜਿਹਾ ਨਾਵਲ ਆ, 95 ਪੇਜ ਨੇ ਇਹਦੇ ਸਿਰਫ, ਅਤੇ ਪਰ 95 ਪੇਜ ਛੋਟੀ ਜਿਹੀ ਕਹਾਣੀ ਆ, ਪਰ ਇਹਦੇ ਵਿੱਚ ਜਿਹੜੀਆਂ ਗੱਲਾਂ ਨੇ ਉਹ ਬਹੁਤ ਵੱਡੀਆਂ ਨੇ। ਮਤਲਬ ਇਹ ਮੈਂ ਤੁਹਾਨੂੰ ਮੋਟੀ ਮੋਟੀ ਗੱਲ ਦੱਸਾਂ ਤਾਂ ਕਹਾਣੀ ਦੀ ਸ਼ੁਰੂ, ਮਤਲਬ ਕਹਾਣੀ ਜਿਹੜੀ ਆ ਐਮਾਜ਼ੋਨ ਦੇ ਜੰਗਲਾਂ ਦੇ ਮਤਲਬ ਉੱਥੇ ਰਹਿੰਦੇ ਲੋਕਾਂ ਬਾਰੇ ਨੇ, ਉੱਥੇ ਰਹਿੰਦੇ ਲੋਕਾਂ ਦੀ ਕਹਾਣੀ ਆ। ਇੱਕ ਮਤਲਬ ਹੁੰਦਾ ਇਨਸਾਨ ਹੁੰਦਾ ਅਤੇ ਆਬਾਦਕਾਰ ਉੱਧਰ ਜਾਂਦਾ ਅਤੇ ਐਮਾਜ਼ੋਨ ਦੇ ਜੰਗਲਾਂ ਦੇ ਵਿੱਚ ਉੱਥੇ ਜਿਹੜੇ ਲੋਕ ਰਹਿੰਦੇ ਹੁੰਦੇ ਨੇ ਉਹਨਾਂ ਨੂੰ ਮਿਲਦਾ। ਸੌਵਾਰ ਲੋਕ ਕਹਿੰਦੇ ਉਹਨਾਂ ਨੂੰ ਸ਼ਾਇਦ, ਇਹ ਇੱਕ ਮਿੰਟ, ਹਾਂ, ਸੌਵਾਰ ਜੰਗਲਵਾਸੀ, ਸੌਵਾਰ ਮੁੱਢ ਕਦੀਮੀ ਜੰਗਲਵਾਸੀ ਸੌਵਾਰ ਐਮਾਜ਼ੋਨ ਜੰਗਲ ਦੇ, ਅਤੇ ਉਹਨਾਂ ਨਾਲ ਰਹਿ ਕੇ ਉਹਨਾਂ ਵਰਗਾ ਹੋ ਜਾਂਦਾ, ਉਹਨਾਂ ਦੇ ਤੌਰ ਤਰੀਕੇ ਵੀ ਉਹ ਕਿਵੇਂ ਰਹਿੰਦੇ ਨੇ, ਕਿਵੇਂ ਸ਼ਿਕਾਰ ਕਰਦੇ ਨੇ, ਕਿਵੇਂ ਮਤਲਬ ਉਹਨਾਂ ਦਾ ਗੁਜ਼ਾਰਾ ਹੁੰਦਾ, ਉਹ ਸਾਰਾ ਕੁਛ ਮਤਲਬ ਉਹ ਬੰਦਾ ਸਿੱਖ ਲੈਂਦਾ ਹੈ ਨਾ ਉੱਧਰ ਰਹਿ ਕੇ। ਕਾਫੀ ਸਾਲ ਰਹਿੰਦਾ ਉੱਧਰ ਆਪਣੀ ਜ਼ਿੰਦਗੀ ਦੇ ਅਤੇ ਬਹੁਤ ਕੁਛ ਮਤਲਬ। ਪਰ ਉਹਨੂੰ ਫਿਰ ਹੌਲੀ ਹੌਲੀ ਇੱਦਾਂ ਕਿਤਾਬਾਂ ਦਾ ਮਤਲਬ ਪਤਾ ਲੱਗਦਾ ਵੀ ਉਹ ਪੜ੍ਹ ਵੀ ਸਕਦਾ ਹੈ ਨਾ, ਮਤਲਬ ਇੰਨੇ ਸਾਲ ਜੰਗਲ ਦੇ ਵਿੱਚ ਰਹਿ ਕੇ ਸ਼ਾਇਦ ਭੁੱਲ ਗਿਆ ਹੋਊਗਾ। ਅਤੇ ਫਿਰ ਉਹ ਕਿਤਾਬਾਂ ਪੜ੍ਹਦਾ ਅਤੇ ਫਿਰ ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਮੈਂ ਪੜ੍ਹਨਾ ਕੀ ਆ। ਫਿਰ ਉਹ ਐਂ ਅਲੱਗ ਅਲੱਗ ਪਤਾ ਪੜ੍ਹਦਾ, ਫਿਰ ਉਹਨੂੰ ਹੌਲੀ ਹੌਲੀ ਪਤਾ ਲੱਗਦਾ ਵੀ ਮੈਨੂੰ ਉਹਨੂੰ ਰੋਮਾਂਟਿਕ ਸੈਡ ਲਵ ਸਟੋਰੀਜ਼ ਵਾਲੀਆਂ ਨਾਵਲ ਜਿਹੜੇ ਹੁੰਦੇ ਨੇ ਉਹ ਖਾਸ ਉਹਨੂੰ ਮਤਲਬ ਵਧੀਆ ਲੱਗਦੇ ਆ, ਅਤੇ ਉਹ ਫਿਰ ਪੜ੍ਹਨ ਲੱਗ ਜਾਂਦਾ ਹੈ ਨਾ। ਅਤੇ ਪਰ ਇਸ ਕਹਾਣੀ ਦਾ ਜਿਹੜਾ ਐਂਡ ਵਾ ਸਭ ਤੋਂ ਵਧੀਆ ਮੈਨੂੰ ਉਹ ਲੱਗਿਆ, ਮਤਲਬ ਇਹਦੇ ਵਿੱਚ ਕਲਾਈਮੈਕਸ ਆ ਨਾ ਜਿਹੜਾ, ਜਿੱਥੇ ਜਾ ਕੇ ਕਹਾਣੀ ਛੱਡੀ ਆ, ਉਹ ਸਭ ਤੋਂ ਵਧੀਆ। ਮਤਲਬ ਕਈ ਵਾਰੀ ਹੁੰਦਾ ਵੀ ਆਖਰ ਤੱਕ ਕਿਤਾਬ, ਆਖਰ ਤੱਕ ਕਹਾਣੀ ਜਾਂਦੀ ਜਾਂਦੀ ਮਤਲਬ ਕਹਾਣੀ ਨਾਲ ਧੱਕਾ ਜਿਹਾ ਕਰ ਜਾਂਦੇ ਆ ਕਈ ਵਾਰ ਵੀ, ਮਤਲਬ ਕੋਈ ਗੱਲ ਬਣਦੀ ਨਹੀਂ ਹੈ ਨਾ। ਸੋ ਦੋਸਤੋ, ਇਸ ਕਹਾਣੀ ਦਾ ਜਿਹੜਾ ਮੁੱਖ ਨਾਇਕ ਆ, ਹੀਰੋ, ਜਿਹਦਾ ਨਾਂ, ਜਿਹਨੂੰ ਬੁੱਢਾ ਲਿਖਿਆ ਗਿਆ, ਉਹਦਾ ਨਾਮ ਹੈਗਾ ਅੰਤੋਨੀਓ ਜੋਜ਼ ਬੋਲੀਵਾਰ ਪੋਰੋਆਨੋ, ਅਤੇ ਇਸ ਕਹਾਣੀ ਦਾ ਹੀਰੋ ਆ ਅਤੇ ਉਹ ਸੱਚੀ ਮੁੱਚੀ ਹੈ ਵੀ ਹੀਰੋ। ਮਤਲਬ ਉਹ ਜਿਹੜਾ ਮੈਂ ਤੁਹਾਨੂੰ ਪਹਿਲਾਂ ਨਾਵਲ ਦਿਖਾਇਆ ਸਭ ਤੋਂ ਪਹਿਲਾਂ, ਉਹਦੇ ਵਿੱਚ ਉਹ ਹੈ ਹੀਰੋ ਪਰ ਕੰਮ ਵਿਲਨ ਵਾਲੇ ਕਰਦਾ, ਪਰ ਇਹਦੇ ਵਿੱਚ ਹੈ ਵੀ ਹੀਰੋ ਅਤੇ ਕੰਮ ਵੀ ਹੀਰੋ ਵਾਲੇ ਕਰਦਾ। ਸੋ ਦੋਸਤੋ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਸਭ ਤੋਂ ਵਧੀਆ ਇਸ ਨਾਵਲ ਦੀ ਮੈਨੂੰ ਐਂਡਿੰਗ ਲੱਗੀ ਆ, ਤੁਹਾਨੂੰ ਵੀ ਸ਼ਾਇਦ ਵਧੀਆ ਲੱਗੇ। ਅਤੇ ਉਦੋਂ ਨਾ ਐਂਡਿੰਗ ਦੇ ਵਿੱਚ ਹੁੰਦਾ ਕੀ ਆ, ਬੁੱਢਾ ਜਿਹੜਾ ਅੰਤੋਨੀਓ, ਉਹਦੇ ਹੱਥ ਵਿੱਚ ਇੱਕ ਚੀਜ਼ ਹੁੰਦੀ ਆ, ਉਹ ਸਮੁੰਦਰ ਦੇ ਵਿੱਚ ਸਿੱਟਦਾ ਵਗਾ ਕੇ, ਅਤੇ ਉਹ ਚੀਜ਼ ਕੀ ਹੁੰਦੀ ਆ ਉਹ ਤੁਸੀਂ ਨਾਵਲ ਦੇ ਵਿੱਚ ਪੜ੍ਹਿਓ। ਅਤੇ ਉੱਥੇ ਕੁਛ ਆਖਰਲੀਆਂ ਇਸ ਨਾਵਲ ਦੀਆਂ ਲਾਈਨਾਂ ਨੇ, ਉਹ ਸ਼ਾਇਦ ਬੋਲਦਾ ਵਾ ਜਾਂ ਸੋਚਦਾ ਵਾ, ਅਤੇ ਉਹ ਆਪਣੇ ਨਾਲ ਆਪ ਨਾਲ ਗੱਲਾਂ ਕਰ ਰਿਹਾ ਹੁੰਦਾ। ਉਹ ਗੱਲਾਂ ਜਿਹੜੀਆਂ ਨੇ ਉਹ ਜੇ ਉਹ ਸਮਝ ਲੱਗ ਜਾਣ ਤਾਂ ਪੂਰੀ ਦੁਨੀਆ ਬਦਲ ਸਕਦੀ ਆ, ਮੈਂ ਇੰਨਾ ਹੀ ਕਹੂੰਗਾ। ਸੋ ਬਾਕੀ ਦੋਸਤੋ, ਇਹ ਸੀਗੀ ਜੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ। ਅਤੇ ਲੇਟ ਤਾਂ ਵੈਸੇ ਆਈ ਹੋਈ ਆ, ਅਤੇ ਉਹ ਲੇਟ ਯਾਰ ਇਸ ਲਈ ਹੋ ਗਈ ਕਿਉਂਕਿ ਮੈਂ ਅਸਲ 'ਚ ਕੁਛ ਪੜ੍ਹਿਆ ਹੀ ਨਹੀਂ 2-3 ਮਹੀਨੇ, ਇਹੀ 3 ਕਿਤਾਬਾਂ ਪੜ੍ਹੀਆਂ, ਅਤੇ ਕਿਤਾਬਾਂ ਪੜ੍ਹਨ ਨੂੰ ਥੋੜ੍ਹਾ ਜਿਹਾ ਫਿਰ ਟਾਈਮ ਲੱਗਦਾ, ਟਾਈਮ ਤਾਂ ਹੁੰਦਾ, ਬਸ ਥੋੜ੍ਹਾ ਜਿਹਾ ਇੰਸਟਾਗ੍ਰਾਮ ਦੀਆਂ ਰੀਲਾਂ ਘੇਰ ਲੈਂਦੀਆਂ ਅਤੇ ਉਦੋਂ ਫਿਰ ਥੋੜ੍ਹਾ ਜਿਹਾ ਆਲਸ ਆ ਜਾਂਦਾ ਅਤੇ ਪੜ੍ਹ ਨਹੀਂ ਹੁੰਦਾ। ਪਰ ਕੋਸ਼ਿਸ਼ ਕਰਦਾ ਵਾਂ ਵੀ ਆਦਤ ਬਣੇ ਹੈ ਨਾ ਪੜ੍ਹਨ ਦੀ। ਸੋ ਇਹ ਕਿਤਾਬਾਂ ਮੈਨੂੰ ਬਹੁਤ ਚੰਗੀਆਂ ਲੱਗੀਆਂ ਅਤੇ ਤੁਹਾਨੂੰ ਵੀ ਚੰਗੀਆਂ ਲੱਗਣਗੀਆਂ। ਜੇ ਪੜ੍ਹੀਆਂ ਨੇ ਤਾਂ ਦੱਸਿਓ ਕਿਹੜੀ ਕਿਹੜੀ ਪੜ੍ਹੀ ਹੈ ਇਹਨਾਂ ਵਿੱਚੋਂ, ਜੇ ਤਿੰਨੇ ਪੜ੍ਹੀਆਂ ਤਾਂ ਵੀ ਦੱਸਿਓ। ਬਾਕੀ ਆਪਾਂ ਫੇਰ ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।